ਪੰਜਾਬੀ ਇੱਕ ਜਿੰਦਾ ਦਿਲ ਤੇ ਜੋਸ਼ ਪੂਰਵਕ ਭਾਸ਼ਾ ਹੈ, ਜੋ ਰੋਜ਼ਾਨਾ ਦੀ ਗੱਲਬਾਤ ਵਿੱਚ ਰੰਗ ਤੇ ਚਟਕਾਰਾ ਪਾਉਂਦੀ ਹੈ। ਇਹ ਸਲੈਂਗ ਸ਼ਬਦ ਸਿਰਫ ਉਹਨਾਂ ਦੇ ਸ਼ਬਦਕ ਅਰਥ ਤੱਕ ਹੀ ਨਹੀਂ ਸੀਮਤ ਹੁੰਦੇ, ਸਗੋਂ ਪੰਜਾਬੀ ਸੱਭਿਆਚਾਰ ਦੀ ਝਲਕ ਵੀ ਪੇਸ਼ ਕਰਦੇ ਹਨ। ਆਮ ਪੰਜਾਬੀ ਸਲੈਂਗ ਵਰਣਮਾਲਾ ਅਨੁਸਾਰ: ਬੱਲੇ ਬੱਲੇ, ਖੁਸ਼ੀ ਜਾਂ ਜਸ਼ਨ ਦੀ ਭਾਵਨਾ ਪ੍ਰਗਟ ਕਰਨ ਲਈ ਵਰਤਿਆ ਜਾਂਦਾ ਹੈ, ਜਿਸ ਤਰ੍ਹਾਂ ਹੁਰਰੇ, ਚੱਕ ਦੇ ਫੱਟੇ। ਸ਼ਬਦਿਕ ਅਰਥ ਤਖਤੇ ਚੁੱਕ ਲਓ, ਪਰ ਇਹ ਉਤਸ਼ਾਹਿਤ ਕਰਨ ਲਈ ਕਿਹਾ ਜਾਂਦਾ ਹੈ, ਆਓ ਕਰਦੇ ਹਾਂ। ਦਾਰੂ, ਸ਼ਰਾਬ ਲਈ ਆਮ ਪੰਜਾਬੀ ਸ਼ਬਦ। ਫੁੱਦੂ, ਇੱਕ ਨਿੰਦਾਤਮਕ ਸ਼ਬਦ ਜਿਸ ਦਾ ਅਰਥ ਮੂਰਖ ਜਾਂ ਬੇਵਕੂਫ ਹੈ। ਫੁਕਰਾ, ਉਹ ਵਿਅਕਤੀ ਜੋ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ ਪਰ ਹਕੀਕਤ ਵਿੱਚ ਕੁਝ ਨਹੀਂ ਕਰਦਾ। ਗੱਭਰੂ, ਇੱਕ ਨੌਜਵਾਨ ਸੋਹਣੇ ਤੇ ਤਗੜੇ ਮੁੰਡੇ ਲਈ ਵਰਤਿਆ ਜਾਂਦਾ ਹੈ। ਗੇੜੀ, ਸ਼ਹਿਰ ਜਾਂ ਪਿੰਡ ਵਿੱਚ ਗੱਡੀ ਜਾਂ ਮੋਟਰਸਾਈਕਲ ਤੇ ਘੁੰਮਣ ਲਈ ਵਰਤਿਆ ਜਾਂਦਾ ਹੈ। ਘੈਂਟ, ਕਿਸੇ ਵੀ ਵਧੀਆ, ਸ਼ਾਨਦਾਰ ਜਾਂ ਬਿਹਤਰੀਨ ਚੀਜ਼ ਨੂੰ ਦਰਸਾਉਣ ਲਈ। ਜੁਗਾੜ, ਇੱਕ ਸਵੈ ਨਿਰਮਿਤ ਜਾਂ ਨਵੀਂ ਤਕਨੀਕ ਦਾ ਹੱਲ, ਆਮ ਤੌਰ ਤੇ ਕੋਈ ਪ੍ਰਮਾਣ ਸਿੱਧ ਕਰਨ ਲਈ ਜਾਂ ਕੰਮ ਚਲਾਉਣ ਲਈ। ਖੋਪੜੀ, ਸ਼ਾਬਦਿਕ ਅਰਥ ਖੋਪੜੀ ਜਾਂ ਸਿਰ, ਪਰ ਅਕਸਰ ਇਹ ਕਿਸੇ ਜਿੱਦੀ ਵਿਅਕਤੀ ਲਈ ਵਰਤਿਆ ਜਾਂਦਾ ਹੈ। ਕਿੱਦਾਂ, ਤੁਸੀਂ ਕਿਵੇਂ ਹੋ ਜਾਂ ਕੀ ਹਾਲ ਚਾਲ ਹੈ, ਇਸ ਨੂੰ ਪੁੱਛਣ ਦਾ ਗੱਲਬਾਤੀ ਢੰਗ। ਲਫੰਗਾ, ਇੱਕ ਆਵਾਰਾ ਵਿਅਕਤੀ ਜੋ ਆਪਣੇ ਜੀਵਨ ਵਿੱਚ ਕੁਝ ਨਹੀਂ ਕਰਦਾ। ਮੁਟਿਆਰ, ਇੱਕ ਸੋਹਣੀ ਨੌਜਵਾਨ ਪੰਜਾਬਣ ਕੁੜੀ ਲਈ ਵਰਤਿਆ ਜਾਂਦਾ ਹੈ। ਪੰਗਾ, ਕਿਸੇ ਝਗੜੇ ਜਾਂ ਮੁਸ਼ਕਲ ਵਿੱਚ ਪੈ ਜਾਣਾ। ਪਟੋਲਾ, ਪਹਿਲਾਂ ਇੱਕ ਸੁੰਦਰ ਗੁੱਡੀ ਲਈ ਵਰਤਿਆ ਜਾਂਦਾ ਸੀ, ਪਰ ਹੁਣ ਕਿਸੇ ਸੋਹਣੀ ਕੁੜੀ ਲਈ ਵਰਤਿਆ ਜਾਂਦਾ ਹੈ। ਸਾਨੂੰ ਕੀ, ਸ਼ਾਬਦਿਕ ਅਰਥ ਸਾਨੂੰ ਕੀ, ਪਰ ਅਕਸਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਾਂ ਮੈਨੂੰ ਕੀ ਦੇ ਮਤਲਬ ਵਿੱਚ ਵਰਤਿਆ ਜਾਂਦਾ ਹੈ। ਸਿਆਪਾ, ਕਿਸੇ ਵੀ ਪਰੇਸ਼ਾਨੀ ਭਰੀ ਸਥਿਤੀ ਜਾਂ ਫਜ਼ੂਲ ਦੇ ਡਰਾਮੇ ਲਈ ਵਰਤਿਆ ਜਾਂਦਾ ਹੈ। ਟਸ਼ਨ, ਸਟਾਈਲ ਜਾਂ ਸ਼ੋਅ, ਕਿਸੇ ਵਿਅਕਤੀ ਦੀ ਦਿਖਾਵਟੀ ਸ਼ਖਸੀਅਤ। ਠੰਢ ਰੱਖ, ਇੱਕ ਵਾਕ ਜੋ ਕਿਸੇ ਨੂੰ ਸ਼ਾਂਤ ਰਹੋ ਜਾਂ ਰਿਲੈਕਸ ਕਰੋ ਕਹਿਣ ਲਈ ਵਰਤਿਆ ਜਾਂਦਾ ਹੈ। ਵਿਹਲਾ, ਉਹ ਵਿਅਕਤੀ ਜੋ ਕੁਝ ਨਹੀਂ ਕਰਦਾ, ਨਿਕੰਮਾ ਬੈਠਾ ਰਹਿੰਦਾ ਹੈ। ਇਹ ਸਲੈਂਗ ਪੰਜਾਬੀ ਭਾਸ਼ਾ ਦੀ ਚੁਲਬੁਲੀ ਅਤੇ ਉਤਸ਼ਾਹ ਭਰੀ ਸੁਭਾਵਨਾ ਨੂੰ ਵਿਖਾਉਂਦੇ ਹਨ, ਜੋ ਪੰਜਾਬੀ ਸੱਭਿਆਚਾਰ ਦੀ ਮਜ਼ੇਦਾਰ ਤੇ ਜੋਸ਼ੀਲੀ ਜ਼ਿੰਦਗੀ ਦੀ ਪਹਿਚਾਣ ਹੈ। ਮੇਰੇ ਵੀਡੀਓ ਨੂੰ ਦੇਖਣ ਲਈ ਧੰਨਵਾਦ। ਹੋਰ ਦਿਲਚਸਪ ਜਾਣਕਾਰੀ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।